ਤਰਨਤਾਰਨ 'ਚੋਂ ਨਸ਼ਾ ਤਸਕਰਾਂ ਵਿਰੁੱਧ ਚੱਲ ਰਹੀ ਮੁਹਿੰਮ ਹੋਈ ਹੋਰ ਤੇਜ਼। ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਨਸ਼ਾ ਤਸਕਰ ਕਮ- ਚਮਕੌਰ ਸਿੰਘ ਉਰਫ ਚਮਕੂ ਦੇ ਘਰ ਪੱਟੀ ਉੱਤੇ ਚਲਾਇਆ ਬੁਲਡੋਜ਼ਰ। ਇਹ ਕਾਰਵਾਈ ਐਸਐਸਪੀ ਅਭਿਮੰਨਿਊ ਰਾਣਾ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਕੀਤੀ ਗਈ। ਚਮਕੂ ਦੇ ਖਿਲਾਫ ਨੌ ਮੁਕੱਦਮੇ ਦਰਜ ਦੱਸੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਸੱਤ N D P S act ਹਨ। ਐਸਐਸਪੀ ਨੇ ਸਖਤ ਸੁਨੇਹਾ ਦਿੰਦਿਆਂ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਹੁਣ ਪੰਜਾਬ 'ਚੋਂ ਸੁੱਖ ਨਾਲ ਰਹਿਣ ਦੀ ਇਜਾਜ਼ਤ ਨਹੀਂ ਹੋਏਗੀ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ।
ਵਿੱਚ ਜਿਹੜੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ ਹੈ, ਇਹ ਕੀ ਸਾਰੀ ਜਾਣਕਾਰੀ ਹੈ ਜੀ?
ਇੱਕ ਮਾਰਚ ਤੋਂ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਪੂਰੇ ਪੰਜਾਬ ਦੇ ਵਿੱਚ ਹੀ, ਤਰਨਤਾਰਨ ਪੁਲਿਸ ਨਿਰੰਤਰ ਹੀ ਜਿਹੜੀ ਨਸ਼ਿਆਂ ਦੇ ਨਸ਼ਿਆਂ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ ਹੈ। ਇਹਦੇ ਤੋਂ ਅ, ਜਿਹੜੇ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਤਰਨਤਾਰਨ ਪੁਲਿਸ ਨੇ ਇੱਕ ਸੌ ਪੈਂਤੀ ਕਿਲੋ ਤੋਂ ਵੱਧ ਜਿਹੜੀ ਹੀਰੋਇਨ ਫੜੀ ਹੈ। ਕਾਫੀ ਜਿਹੜੇ ਸਮਗਲਰ ਇਸ ਦੇ ਵਿੱਚ ਚਾਰ ਸੌ ਪਲੱਸ ਸਮਗਲਰ ਜਿਹੜੇ ਆ ਅੰਦਰ ਕੀਤੇ ਆ, ਜਿਹਦੇ ਵਿੱਚ ਵੱਡੀ ਕੁਆਂਟੀਟੀ ਦੇ ਵੀ ਸਮਗਲਰ ਆਪਾਂ ਕਹਿ ਸਕਦੇ ਆ ਅ, ਵਿੱਚ ਹੀ ਨੇ। ਅ, ਇਸ ਤੋਂ ਇਲਾਵਾ ਤੇਰਾਂ ਕਰੋੜ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਇਹ ਅ, ਜਿਹੜੀ ਪ੍ਰਾਪਰਟੀ ਸੀਗੀ ਚਮਕੌਰ ਸਿੰਘ ਉਰਫ ਚਮਕੂ, ਜਿਹਦੇ ਖਿਲਾਫ ਨੌ ਤੋਂ ਵੱਧ ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਨੇ। ਤਹਿਸੀਲਦਾਰ ਸਾਹਿਬ ਨੂੰ ਸ਼ਿਕਾਇਤ ਮਿਲੀ ਸੀ ਕਿ ਬਈ ਪੰਜਾਬ ਸਰਕਾਰ ਦੀ ਜ਼ਮੀਨ ਤੇ ਇਹਨਾਂ ਨਾਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਹੈ, ਤੇ ਸਾਡੇ ਤੋਂ ਇਹਨਾਂ ਨੇ ਪੁਲਿਸ ਸਿਕਿਉਰਿਟੀ ਦੀ ਡਿਮਾਂਡ ਕੀਤੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਦੇ ਅੱਜ ਇਹਦਾ ਜਿਹੜਾ ਨਾਜਾਇਜ਼ ਤੌਰ ਤੇ ਮਕਾਨ ਬਣਿਆ ਸੀਗਾ, ਇਹਨੂੰ ਢਾਇਆ ਗਿਆ ਹੈ। ਤੇ ਆਉਣ ਵਾਲੇ ਸਮਾਂ 'ਚ ਜਿਹੜੇ ਵੀ ਨਸ਼ੇ ਦੇ ਵਿੱਚ ਅ, ਬ- ਲਿਪਤ ਪਾਏ ਜਾਣਗੇ, ਉਹਨਾਂ ਖਿਲਾਫ ਬਣਦੀ ਕਾਨੂੰਨ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਇੱਦਾਂ ਹੀ ਨਿਰੰਤਰ ਜਾਰੀ ਰਹੇਗੀ।